ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਮਨਜਿੰਦਰ ਮਿੰਦਰੀ ਕਿੱਕਰੀ ਬਾਰਡਰ ਦਿੱਲੀ ਧਰਨੇ ਵਾਲੇ ਸਥਾਨ ਤੇ ਪਹੁੰਚੇ ਹੋਏ ਹਾਂ। ਦੋਸਤੋ, ਅੱਜ ਸਵੇਰੇ ਸਵੇਰੇ ਇੱਕ ਮੰਜ਼ਰ ਦੇਖ ਕੇ ਮਨ ਭਾਵੁਕ ਹੋ ਗਿਆ। ਸਾਡੀ ਠਹਿਰ ਦੇ ਨੇੜੇ ਹੀ ਦੋ ਤਿੰਨ ਬਜ਼ੁਰਗ ਆਪਸ ਵਿੱਚ ਜੱਫੀਆਂ ਪਾ ਕੇ ਰੋ ਰਹੇ ਸੀ। ਕੋਲ ਖੜੇ ਵੀਰ ਨੂੰ ਮੈਂ ਪੁੱਛਿਆ, ਮੈਂ ਕਿਹਾ, "ਬਾਬੇ ਕਿਉਂ ਰੋ ਰਹੇ ਆ?" ਤਾਂ ਵੀਰ ਨੇ ਜਵਾਬ ਦਿੱਤਾ ਕਿ ਕੋਈ ਗੱਲ ਨਹੀਂ ਵੀਰੇ, ਬਾਪੂ ਜੀ ਘਰ ਜਾ ਰਹੇ ਆ। ਮੈਂ ਕਿਹਾ, ਫਿਰ ਰੋ ਕਿਉਂ ਰਹੇ ਆ? ਕਹਿੰਦਾ, ਬਾਪੂ ਜੀ ਦੇ ਘਰ ਕਾਰਜ ਹੈ, ਧੀ ਦੀ ਸ਼ਾਦੀ ਹੈ ਤੇ ਅੱਜ ਵਿਦਾਈ ਹੈ ਤੇ ਇੱਥੋਂ ਦੋਸਤਾਂ ਕੋਲੋਂ ਵਿਦਾ ਹੋ ਕੇ ਜਾ ਰਿਹਾ ਧਰਨੇ ਵਾਲੇ ਥਾਂ ਤੇ। ਦੋਸਤੋ, ਕਾਲਜਾ ਰੁੱਗ ਭਰ ਕੇ ਨਿਕਲ ਗਿਆ। ਧੀ ਦਾ ਕਾਰਜ ਹੋਵੇ ਤੇ ਬਾਪੂ ਧਰਨੇ ਤੇ ਬੈਠਾ ਹੈ। ਧੰਨ ਨੇ ਕਿਸਾਨ, ਸਲੂਟ ਹੈ ਦਿਲੋਂ ਬਾਪੂ ਨੂੰ। ਦੋਸਤੋ, ਵਿਆਹ ਕਾਰਜ ਤੋਂ ਵੱਡਾ ਘਰ ਵਿੱਚ ਸ਼ਾਇਦ ਕੋਈ ਕੰਮ ਨਹੀਂ ਹੁੰਦਾ। ਤੇ ਉਹ ਕੰਮ ਵੀ ਛੱਡ ਕੇ ਇੱਕ ਬਾਪੂ ਧਰਨੇ ਤੇ ਬੈਠਾ ਹੈ। ਦਿਲੋਂ ਸਲੂਟ ਹੈ ਉਸ ਬਾਪੂ ਨੂੰ। ਦੋਸਤੋ, ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ ਕਿ ਆਓ ਆਪਾਂ ਆਪਣੇ ਹੱਕਾਂ ਲਈ ਲੜੀਏ ਤੇ ਧਰਨੇ ਵਿੱਚ ਪਹੁੰਚੀਏ। ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ, ਜੋ ਰੋਟੀ ਖਾਂਦਾ ਹੈ, ਹਰ ਉਸ ਇਨਸਾਨ ਦੀ ਹੈ। ਸੋ ਮੇਰੀ ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ ਤੇ ਸਾਰੇ ਪੰਜਾਬੀਆਂ ਨੂੰ, ਆਓ ਆਪਾਂ ਰਲ ਕੇ ਇਸ ਧਰਨੇ ਵਿੱਚ ਸ਼ਾਮਲ ਹੋਈਏ ਤੇ ਜੰਗ ਜਿੱਤੀਏ। ਧੰਨਵਾਦ ਜੀ।
ਬਦਲ ਦਿਓ ਤਸਵੀਰਾਂ, ਡਰ ਜਾਣਾ ਮਨਜ਼ੂਰ।